ਅੱਜ ਮੈਂ ਤੁਹਾਨੂੰ ਕੋਈ ਆਮ ਮੋਟੀਵੇਸ਼ਨ ਨਹੀਂ ਦੇਣ ਆਇਆ। ਅੱਜ ਮੈਂ ਤੁਹਾਨੂੰ ਉਹ ਨੌਲੇਜ ਦੇਣ ਆਇਆ ਜੋ ਆਮ ਤੌਰ ਤੇ ਲੋਕ ਮਹਿੰਗੇ ਮਹਿੰਗੇ ਕੋਰਸਾਂ ਵਿੱਚ ਵੇਚਦੇ ਨੇ, ਪਰ ਇਹ ਸਭ ਮੈਂ ਤੁਹਾਨੂੰ ਮੁਫਤ ਦੇ ਰਿਹਾ। ਜੇ ਇਹਦੀ ਐਕਚੁਅਲ ਵਰਥ ਮੈਂ ਕੋਰਸ ਵਿੱਚ ਪਾ ਕੇ ਵੇਚਦਾ ਤਾਂ ਲਗਭਗ 50,000 ਦੀ ਬਣਨੀ ਸੀ, ਬਟ ਤੁਹਾਡੇ ਲਈ ਫ੍ਰੀ। ਇਹ ਵੀਡੀਓ ਸਿਰਫ ਸੁਣਨ ਲਈ ਨਹੀਂ ਆ। ਇਹ ਵੀਡੀਓ ਤੁਹਾਡੇ ਮਨ ਦੀ ਬਣਤਰ, ਤੁਹਾਡੇ ਪੈਸੇ ਨਾਲ ਰਿਸ਼ਤੇ ਅਤੇ ਤੁਹਾਡੇ ਭਵਿੱਖ ਦੀ ਦਿਸ਼ਾ ਨੂੰ ਬਦਲ ਸਕਦੀ ਆ। ਜੇ ਤੁਸੀਂ ਇਹਨੂੰ ਧਿਆਨ ਨਾਲ ਸੁਣ ਲਿਆ ਤਾਂ ਤੁਹਾਡੀ ਸੋਚ ਪਹਿਲਾਂ ਵਰਗੀ ਕਦੇ ਨਹੀਂ ਰਹੂਗੀ। ਅੱਜ ਦੀ ਦੁਨੀਆ ਵਿੱਚ ਇੱਕ ਅਜੀਬ ਜਿਹਾ ਪੈਰਾਡੌਕਸ ਚੱਲ ਰਿਹਾ ਗਾ। ਕਮਾਈ ਦੇ ਮੌਕੇ ਪਹਿਲਾਂ ਨਾਲੋਂ 10 ਗੁਣਾ ਵੱਧ ਗਏ ਨੇ। ਇੰਟਰਨੈਟ ਨੇ ਹਰ ਘਰ ਵਿੱਚ ਪੈਸੇ ਦੀ ਸੰਭਾਵਨਾ ਪਾ ਦਿੱਤੀ ਆ। Freelancing, online business, crypto, stocks, content creation, ਰਾਹ ਜੇ ਕਰੀਏ ਗੱਲ ਬੇਅੰਤ ਨੇ। ਪਰ ਫਿਰ ਵੀ ਲੋਕਾਂ ਦੇ ਘਰਾਂ ਵਿੱਚ ਇੱਕੋ ਸਵਾਲ ਗੂੰਜਦਾ ਗਾ, ਪੈਸਾ ਗਿਆ ਕਿੱਥੇ? ਮਹੀਨਾ ਖਤਮ ਹੁੰਦਾ ਗਾ, ਬੈਂਕ ਬੈਲੈਂਸ ਖਾਲੀ ਹੁੰਦਾ ਗਾ ਤੇ ਮਨ ਵਿੱਚ ਇੱਕ ਅਣਜਾਣਾ ਡਰ ਬੈਠ ਜਾਂਦਾ ਗਾ। ਪੰਜਾਬ ਦੇ ਪਿੰਡਾਂ ਵਿੱਚ ਨੌਜਵਾਨ ਦਿਨ ਰਾਤ ਮਿਹਨਤ ਕਰਦੇ ਨੇ। ਕੋਈ ਖੇਤੀ ਕਰਦਾ, ਕੋਈ ਫੈਕਟਰੀ ਵਿੱਚ ਕੰਮ ਕਰਦਾ, ਕੋਈ ਮੋਬਾਈਲ ਤੇ ਰੀਲਾਂ ਬਣਾਉਂਦਾ ਗਾ, ਕੋਈ ਕੈਨੇਡਾ ਜਾਣ ਲਈ ਲੋਨ ਲੈ ਰਿਹਾ ਗਾ। ਕੈਨੇਡਾ ਦਾ ਟ੍ਰੈਂਡ ਸਿਰਫ ਮਾਈਗ੍ਰੇਸ਼ਨ ਨਹੀਂ, ਇਹ ਮਨ ਦੀ ਮਨੋਵਿਗਿਆਨਿਕ ਭੱਜ ਹੈ। ਲੋਕ ਸੋਚਦੇ ਨੇ ਜਗ੍ਹਾ ਬਦਲਣ ਨਾਲ ਕਿਸਮਤ ਬਦਲ ਜੂਗੀ, ਪਰ ਜਦੋਂ ਮਨ ਉਹੀ ਹੁੰਦਾ ਗਾ ਤਾਂ ਨਵੀਂ ਧਰਤੀ ਤੇ ਵੀ ਉਹੀ ਪੈਟਰਨ ਚੱਲਦਾ ਗਾ। ਕਮਾਈ ਆਉਂਦੀ ਤਾਂ ਹੈਗੀ ਆ, ਪਰ ਟਿਕਦੀ ਨਹੀਂ ਗੀ। ਸਾਇੰਸ ਕਹਿੰਦੀ ਹੈ ਕਿ ਇਨਸਾਨ ਦਾ ਦਿਮਾਗ ਦੋ ਮੁੱਖ ਮੋਡਾਂ ਵਿੱਚ ਕੰਮ ਕਰਦਾ ਗਾ, ਇੱਕ ਸਰਵਾਈਵਲ ਮੋਡ ਅਤੇ ਦੂਜਾ ਗਰੋਥ ਮੋਡ। ਸਰਵਾਈਵਲ ਮੋਡ ਉਹ ਹੈ ਜਿੱਥੇ ਸਿਰਫ ਦਿਮਾਗ ਖਤਰੇ ਤੋਂ ਬਚਣ ਲਈ ਕੰਮ ਕਰਦਾ ਗਾ। ਗਰੋਥ ਮੋਡ ਉਹ ਆ ਜਿੱਥੇ ਦਿਮਾਗ ਭਵਿੱਖ ਬਣਾਉਂਦਾ ਗਾ, ਫਿਊਚਰ। ਜਦੋਂ ਇਨਸਾਨ ਗਰੀਬੀ, ਟਰੋਮਾ ਜਾਂ ਅਸੁਰੱਖਿਆ ਵਿੱਚ ਵੱਡਾ ਹੁੰਦਾ ਗਾ ਤਾਂ ਉਸ ਦਾ ਦਿਮਾਗ ਡਿਫਾਲਟ ਸਰਵਾਈਵਲ ਮੋਡ ਵਿੱਚ ਰਹਿੰਦਾ ਗਾ। ਇਹੀ ਕਾਰਨ ਹੈ ਮੇਨ ਕਿ ਬਹੁਤ ਲੋਕ ਕਮਾਉਂਦੇ ਨੇ ਪਰ ਵੈਲਥ ਕ੍ਰੀਏਟ ਨਹੀਂ ਕਰ ਪਾਉਂਦੇ। ਰੂਹਾਨੀ ਦ੍ਰਿਸ਼ਟੀ ਤੋਂ ਦੇਖੀਏ ਤਾਂ ਮਨ ਇੱਕ ਖੇਤਰ ਆ ਜਿੱਥੇ ਤੁਹਾਡੀ ਅੰਦਰੂਨੀ ਅਵਸਥਾ ਬਾਹਰੀ ਹਕੀਕਤ ਬਣਦੀ ਆ। ਜਿਵੇਂ ਜਿਵੇਂ ਮਨ ਸ਼ਾਂਤ ਹੁੰਦਾ ਗਾ, ਬਾਹਰ ਦੀ ਜ਼ਿੰਦਗੀ ਵਿੱਚ ਸਥਿਰਤਾ ਆਉਂਦੀ ਆ। ਜਿੱਥੇ ਆਪਣਾ ਮਨ ਡਰ ਵਿੱਚ ਹੁੰਦਾ ਗਾ, ਉੱਥੇ ਪੈਸਾ ਵੀ ਡਰ ਵਿੱਚ ਰਹਿੰਦਾ ਗਾ। ਇਹ ਕੋਈ ਮੈਜਿਕ ਨਹੀਂ ਹੈਗਾ, ਇਹ ਨਿਊਰੋ ਸਾਇੰਸ ਤੇ ਸਾਈਕੋਲੋਜੀ ਦਾ ਸੱਚ ਆ। ਹੁਣ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਦੁਆਰਾ ਸਮਝਾਉਣਾ ਸਾਰਾ ਪੈਟਰਨ ਮੈਂ। ਮੰਨ ਲਓ ਪੰਜਾਬ ਦੇ ਪਿੰਡ ਦਾ ਇੱਕ ਨੌਜਵਾਨ ਆ, ਨਾਮ ਉਹਦਾ ਹਰਪ੍ਰੀਤ ਆ। ਹਰਪ੍ਰੀਤ ਨੇ ਬਹੁਤ ਮੁਸ਼ਕਲਾਂ ਦੇਖੀਆਂ, ਘਰ ਵਿੱਚ ਕਰਜ਼ਾ, ਪਿਤਾ ਦੀ ਬਿਮਾਰੀ, ਮਾਂ ਦੇ ਤਾਨੇ ਤੇ ਪਿੰਡ ਦੇ ਲੋਕਾਂ ਦੀ ਤੁਲਨਾ। ਹਰਪ੍ਰੀਤ ਨੇ ਕੈਨੇਡਾ ਜਾਣ ਦਾ ਫੈਸਲਾ ਕੀਤਾ। ਉੱਥੇ ਉਸਨੇ ਟਰੱਕ ਚਲਾਇਆ, ਦਿਨ ਰਾਤ ਮਿਹਨਤ ਕੀਤੀ, ਹਜ਼ਾਰਾਂ ਡਾਲਰ ਕਮਾਏ, ਪਰ ਅੰਦਰੋਂ ਉਹਦਾ ਮਨ ਅਜੇ ਵੀ ਉਹੀ ਗਰੀਬ ਪਿੰਡ ਵਾਲਾ ਸੀ। ਉਹ ਪੈਸਾ ਦਿਖਾਵੇ ਲਈ ਖਰਚਦਾ ਰਿਹਾ, ਮਹਿੰਗੀਆਂ ਗੱਡੀਆਂ, ਮਹਿੰਗੇ ਫੋਨ ਅਤੇ ਪਾਰਟੀਆਂ। ਕੁਝ ਸਾਲਾਂ ਵਿੱਚ ਉਸਦੇ ਕੋਲ ਪੈਸਾ ਤਾਂ ਆਇਆ, ਪਰ ਉਹਦਾ ਮਨ ਖਾਲੀ ਰਹਿ ਗਿਆ। ਉਹ ਫਿਰ ਤੋਂ ਸ਼ੁਰੂ ਵਿੱਚ ਖੜਾ ਸੀ, ਕਿਉਂਕਿ ਉਹਦਾ ਮਨ ਵੈਲਥ ਮੂਡ ਵਿੱਚ ਹੀ ਨਹੀਂ ਸੀ। ਡਿਜੀਟਲ ਵੈਲਥ ਦੀ ਦੁਨੀਆ ਵਿੱਚ ਵੀ ਇਹੀ ਪੈਟਰਨ ਆ। ਕਈ ਨੌਜਵਾਨ ਕ੍ਰਿਪਟੋ ਵਿੱਚ ਲੱਖਾਂ ਕਮਾ ਲੈਂਦੇ ਨੇ, ਇੱਕ ਦਿਨ ਵਿੱਚ ਪ੍ਰੋਫਿਟ, ਦੂਜੇ ਦਿਨ ਵਿੱਚ ਫਿਰ ਨੁਕਸਾਨ। ਜਿਨ੍ਹਾਂ ਦਾ ਮਨ ਡਰ ਤੇ ਲਾਲਚ ਵਿੱਚ ਹੁੰਦਾਗਾ, ਉਹ ਟ੍ਰੇਡਿੰਗ ਨੂੰ ਵੀ ਜੂਆ ਬਣਾ ਲੈਂਦੇ ਨੇ, ਤੇ ਜਿਨ੍ਹਾਂ ਦਾ ਮਨ ਸ਼ਾਂਤ ਹੁੰਦਾਗਾ, ਉਹ ਟ੍ਰੇਡਿੰਗ ਨੂੰ ਸਿਸਟਮ ਬਣਾ ਲੈਂਦੇ ਨੇ। ਦੋਵਾਂ ਕੋਲ ਸਕਿੱਲ ਹੁੰਦੀ ਆ, ਪਰ ਮਨ ਦੀ ਅਵਸਥਾ ਫਰਕ ਪਾ ਦਿੰਦੀ ਆ। ਸਾਇੰਸ ਦੱਸਦੀ ਆ ਕਿ ਸਾਡਾ ਨਰਵਸ ਸਿਸਟਮ ਜਦੋਂ ਲਗਾਤਾਰ ਡਰ ਵਿੱਚ ਰਹਿੰਦਾ ਗਾ, ਤਾਂ ਅਸੀਂ ਲੰਬੇ ਸਮੇਂ ਦੀ ਯੋਜਨਾ ਨਹੀਂ ਬਣਾ ਸਕਦੇ, ਮਤਲਬ ਲੌਂਗ ਟਰਮ। ਅਸੀਂ ਤੁਰੰਤ ਸੁੱਖ ਲੱਭਣ ਲੱਗ ਪੈਂਦੇ ਹਾਂ, ਤੁਰੰਤ ਖਰਚ, ਤੁਰੰਤ ਖਰੀਦਦਾਰੀ, ਤੁਰੰਤ ਦਿਖਾਵਾ। ਇਹੀ ਡੋਪਾਮੀਨ ਦੀ ਗੇਮ ਆ। ਪਰ ਵੈਲਥ ਡੋਪਾਮੀਨ ਨਹੀਂ, ਸਟੇਬਿਲਿਟੀ ਨਾਲ ਬਣਦੀ ਆ। ਹੁਣ ਇੱਕ ਬਹੁਤ ਡੂੰਘਾ ਸੱਚ ਹੋਰ ਵੀ ਆ। ਬਹੁਤ ਲੋਕ ਪੈਸਾ ਜ਼ਖਮ ਭਰਨ ਲਈ ਕਮਾਉਂਦੇ ਨੇ। ਬਚਪਨ ਦੀ ਗਰੀਬੀ ਇੱਕ ਜ਼ਖਮ ਬਣ ਜਾਂਦੀ ਆ, ਕਿਸੇ ਦੀ ਬੇਇੱਜ਼ਤੀ ਇੱਕ ਜ਼ਖਮ ਬਣ ਜਾਂਦੀ ਆ, ਕਿਸੇ ਦੇ ਦਿੱਤੇ ਹੋਏ ਤਾਨੇ ਜ਼ਖਮ ਬਣ ਜਾਂਦੇ ਨੇ। ਇਨਸਾਨ ਸੋਚਦਾ ਗਾ, ਜਦੋਂ ਪੈਸਾ ਆ ਜਾਵੇਗਾ ਉਦੋਂ ਇਹ ਜ਼ਖਮ ਭਰ ਜਾਣਗੇ। ਪਰ ਅਸਲ ਸੱਚ ਦੱਸਾਂ, ਜ਼ਖਮ ਭਰਨ ਦੀ ਕੋਈ ਲਿਮਟ ਨਹੀਂ ਹੁੰਦੀ। ਜਿੰਨਾ ਭਰਦੇ ਹੋ, ਮਨ ਓਨਾ ਹੋਰ ਮੰਗਦਾ ਗਾ। ਇਸੇ ਲਈ ਦਿਖਾਵਾ ਕਦੇ ਵੀ ਖਤਮ ਨਹੀਂ ਹੁੰਦਾ। ਮਨੋਵਿਗਿਆਨਕ ਕਹਿੰਦਾ ਗਾ ਕਿ ਇਨਸਾਨ ਦੇ ਅੰਦਰ ਇੱਕ ਵੈਲਥ ਥਰਮੋਸਟੈਟ ਹੁੰਦਾ ਗਾ। ਇਹ ਤੁਹਾਡੇ ਅੰਦਰੂਨੀ ਹੱਕਦਾਰੀ ਦੀ ਲਾਈਨ ਆ। ਜਿੰਨਾ ਤੁਸੀਂ ਆਪਣੇ ਆਪ ਨੂੰ ਹੱਕਦਾਰ ਸਮਝਦੇ ਹੋ, ਓਨਾ ਹੀ ਵੈਲਥ ਤੁਹਾਡੇ ਜ਼ਿੰਦਗੀ ਵਿੱਚ ਟਿਕਦੀ ਆ।
ਜੇ ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ ਅਮੀਰ ਹੋਣ ਦੇ ਯੋਗ ਨਹੀਂ, ਤਾਂ ਆਪਣਾ ਮਨ ਜਿਹੜਾ ਗਾ ਉਹ ਅਣਜਾਣੇ ਵਿੱਚ ਪੈਸਾ ਗਵਾਉਣ ਦੇ ਰਾਹ ਬਣਾਉਂਦਾ ਗਾ ਆਪਣੇ ਆਪ। ਪੰਜਾਬ ਦੇ ਕਈ ਘਰਾਂ ਵਿੱਚ ਆਪਾਂ ਸੁਣਦੇ ਹਾਂ, ਅਮੀਰ ਲੋਕ ਚੋਰ ਹੁੰਦੇ ਨੇ, ਪੈਸਾ ਗੰਦਾ ਹੁੰਦਾ ਏ, ਸਾਡੇ ਵਰਗਿਆਂ ਲਈ ਇੰਨਾ ਨਹੀਂ। ਇਹ ਲਾਈਨਾਂ ਮਨ ਵਿੱਚ ਇੱਕ ਸੀਲਿੰਗ ਬਣਾ ਦਿੰਦੀਆਂ ਨੇ। ਫਿਰ ਜਦੋਂ ਪੈਸਾ ਆਉਂਦਾ ਗਾ, ਮਨ ਅੰਦਰੋਂ ਇੱਕ ਗਿਲਟ ਮਹਿਸੂਸ ਕਰਦਾ ਗਾ ਤੇ ਉਸ ਨੂੰ ਖਤਮ ਕਰ ਦਿੰਦਾ। ਹੁਣ ਤੁਸੀਂ ਸੋਚੋ, ਜੇ ਮਨ ਨੂੰ ਰੀਪ੍ਰੋਗਰਾਮ ਕੀਤਾ ਜਾਵੇ, ਜੇ ਮਨ ਨੂੰ ਦੱਸਿਆ ਜਾਵੇ ਵੈਲਥ ਸੁਰੱਖਿਆ ਹੈ, ਦੌਲਤ ਪਾਪ ਨਹੀਂ, ਪੈਸਾ ਸਾਧਨ ਆ। ਸਾਇੰਸ ਕਹਿੰਦੀ ਆ ਨਿਊਰੋ ਪਲਾਸਟਿਸਿਟੀ ਦੇ ਨਾਲ ਦਿਮਾਗ ਨਵੀਆਂ ਧਾਰਨਾਵਾਂ ਸਿੱਖ ਸਕਦਾ ਗਾ। ਹਰ ਦਿਨ ਨਵੀਆਂ ਸੋਚਾਂ ਨਾਲ ਨਿਊਰਲ ਪਾਥਵੇਜ਼ ਬਣ ਸਕਦੇ ਨੇ। ਇਸੇ ਨੂੰ ਰੂਹਾਨੀ ਤੌਰ ਤੇ ਕਹਿੰਦੇ ਨੇ, ਮਨ ਦੇ ਸੰਸਕਾਰ ਬਦਲੋ, ਜੀਵਨ ਬਦਲ ਜੂਗਾ। ਹੁਣ ਇੱਕ ਤੁਹਾਨੂੰ ਮੈਂ ਪ੍ਰੈਕਟੀਕਲ ਰਸਤਾ ਦੱਸਣ ਜਾ ਰਿਹਾ। ਹਰ ਸਵੇਰ ਜਦੋਂ ਤੁਸੀਂ ਉੱਠੋ, ਪਹਿਲੇ 5 ਮਿੰਟਾਂ ਵਿੱਚ ਆਪਣੇ ਮਨ ਨੂੰ ਸਿਰਫ ਚੁੱਪ ਰੱਖੋ। ਕੋਈ ਮੋਬਾਈਲ ਨਹੀਂ, ਕੋਈ ਰੀਲ ਨਹੀਂ, ਕੋਈ ਨੋਟੀਫਿਕੇਸ਼ਨ ਨਹੀਂ, ਸਿਰਫ ਹਲਕਾ ਹਲਕਾ ਸਾਹ। ਇਹ ਸਾਇੰਸ ਤੌਰ ਤੇ ਤੁਹਾਡੇ ਨਰਵਸ ਸਿਸਟਮ ਨੂੰ ਰੀਸੈਟ ਕਰਦਾ ਗਾ। ਰੂਹਾਨੀ ਤੌਰ ਤੇ ਇਹ ਤੁਹਾਨੂੰ ਵਰਤਮਾਨ ਵਿੱਚ, ਪ੍ਰੈਜ਼ੈਂਟ ਵਿੱਚ ਲਿਆਉਂਦਾ ਗਾ। ਫਿਰ ਆਪਣੇ ਆਪ ਨੂੰ ਕਹੋ, ਮੈਂ ਸੇਫ ਹਾਂ, ਪੈਸਾ ਮੇਰਾ ਦੁਸ਼ਮਣ ਨਹੀਂ, ਮੇਰਾ ਸਾਥੀ ਆ, ਮੈਂ ਵੈਲਥ ਨੂੰ ਸੰਭਾਲ ਸਕਦਾ ਗਾ। ਇਹ ਅਫਰਮੇਸ਼ਨ ਸਿਰਫ ਸ਼ਬਦ ਨਹੀਂ ਹੈਗੇ, ਇਹ ਨਵੇਂ ਨਿਊਰਲ ਪੈਟਰਨ ਬਣਾਉਂਦੇ ਨੇ। ਤੇ ਹਰ ਰਾਤ ਆਪਣਾ ਦਿਨ ਲਿਖੋ, ਕਿੱਥੇ ਤੁਸੀਂ ਡਰ ਨਾਲ ਫੈਸਲਾ ਕੀਤਾ, ਕਿੱਥੇ ਤੁਸੀਂ ਲਾਲਚ ਨਾਲ ਕੀਤਾ, ਕਿੱਥੇ ਤੁਸੀਂ ਸ਼ਾਂਤ ਹੋ ਕੇ ਫੈਸਲਾ ਕੀਤਾ। ਇਹ ਜਰਨਲਿੰਗ ਤੁਹਾਨੂੰ ਆਪਣੇ ਮਨ ਦੀ ਅਵਸਥਾ ਦਿਖਾਉਂਦੀ ਆ। ਜਦੋਂ ਤੁਸੀਂ ਆਪਣੇ ਮਨ ਨੂੰ ਦੇਖ ਲੈਂਦੇ ਹੋ, ਮਨ ਤੁਹਾਡੇ ਕੰਟਰੋਲ ਵਿੱਚ ਆ ਜਾਂਦਾ ਗਾ। ਡਿਜੀਟਲ ਯੁੱਗ ਵਿੱਚ AI, automation ਅਤੇ ਰਿਮੋਟ ਵਰਕ ਦੁਨੀਆ ਨੂੰ ਚੇਂਜ ਕਰ ਰਹੇ ਨੇ। ਜਿਹੜੇ ਲੋਕ ਮਨ ਦੀ ਸਥਿਰਤਾ ਨਹੀਂ ਸਿੱਖਦੇ, ਉਹ ਇਨਫੋਰਮੇਸ਼ਨ ਓਵਰਲੋਡ ਵਿੱਚ ਗੁੰਮ ਹੋ ਜਾਣਗੇ। ਜਿਹੜੇ ਲੋਕ ਮਨ ਦੀ ਸਥਿਰਤਾ ਸਿੱਖ ਲੈਂਦੇ ਨੇ, ਉਹ ਇਸ ਟੈਕਨੋਲੋਜੀ ਨੂੰ ਲੈਵਰੇਜ ਕਰਕੇ ਵੈਲਥ ਬਣਾਉਣਗੇ। ਇਹੀ ਮੇਰੀ ਫਿਊਚਰ ਅਵੇਅਰਨੈਸ ਹੈ। ਅਗਲੇ 10 ਸਾਲਾਂ ਵਿੱਚ ਜਿਹੜੇ ਸਿਰਫ ਬਿਜ਼ਨਸ ਜਾਣਦੇ ਨੇ, ਸਗੋਂ ਉਹ ਹੋਣਗੇ ਜਿਹੜੇ ਆਪਣੇ ਮਨ ਨੂੰ ਵੈਲਥ ਮੋਡ ਵਿੱਚ ਲੈ ਗਏ। ਜਿਹੜੇ ਮਨ ਦੀ ਸਥਿਰਤਾ ਨੂੰ ਸਮਝ ਗਏ, ਉਹੀ ਡਿਜੀਟਲ ਤੂਫਾਨ ਵਿੱਚ ਖੜੇ ਰਹਿਣਗੇ। ਅੰਤ ਵਿੱਚ, ਲਾਸਟ ਵਿੱਚ ਇੱਕ ਹੋਰ ਸੱਚ ਦੱਸਣ ਜਾ ਰਿਹਾ ਡੂੰਘਾ। ਪੈਸਾ ਕਮਾਉਣਾ ਕਿਸਮਤ ਹੋ ਸਕਦਾਗਾ, ਪੈਸਾ ਰੱਖਣਾ ਇੱਕ ਅਵਸਥਾ ਗੀ। ਇਹ ਅਵਸਥਾ ਉਦੋਂ ਬਣਦੀ ਆ ਜਦੋਂ ਮਨ ਸ਼ਾਂਤ ਹੁੰਦਾਗਾ, ਡਰ ਤੋਂ ਬਿਲਕੁਲ ਮੁਕਤ ਹੁੰਦਾਗਾ ਤੇ ਪ੍ਰੈਜ਼ੈਂਟ ਵਿੱਚ ਟਿਕਦਾਗਾ। ਪੈਸਾ ਤੁਹਾਡੀ ਪ੍ਰੋਬਲਮ ਨਹੀਂ ਰਹਿੰਦਾ, ਪੈਸਾ ਤੁਹਾਡਾ ਸਾਧਨ ਬਣ ਜਾਂਦਾਗਾ। ਅੱਜ ਮੈਂ ਇਹ ਗਿਆਨ, ਇਹ ਨੌਲੇਜ ਤੁਹਾਨੂੰ ਤੋਹਫੇ ਵਾਂਗ ਦਿੱਤੀ ਆ। ਜਿਵੇਂ ਤੁਸੀਂ ਹੈਂਡ ਰੀਡਿੰਗ 'ਚ ਇੰਤਜ਼ਾਰ ਕਰ ਰਹੇ ਸੀ ਕਿੰਨੇ ਕਾਫੀ ਤਰ੍ਹਾਂ ਤੋਂ, ਇਹ ਜੇ ਕੋਰਸ ਬਣਾ ਕੇ ਵੇਚਣਾ ਹੁੰਦਾ ਤਾਂ 50,000 ਦਾ ਈਜ਼ੀਲੀ, 10,000 ਦਾ, 20,000 ਦਾ ਮੈਂ ਸੈੱਲ ਕਰ ਸਕਦਾ ਸੀਗਾ, ਪਰ ਨਾਟ ਮਨੀ ਮੈਨੂੰ ਜ਼ਿਆਦਾ ਇੰਪੋਰਟੈਂਟ ਨਹੀਂ, ਮੈਨੂੰ ਮੇਰੇ ਆਪਣੇ ਜ਼ਿਆਦਾ ਇੰਪੋਰਟੈਂਟ ਨੇ, ਕਿਉਂਕਿ ਜਿਹੜੀ ਅਸਲ ਦੌਲਤ ਆ ਉਹ ਤੁਹਾਡੇ ਮਨ ਵਿੱਚ ਹੈ। ਜਦੋਂ ਮਨ ਅਮੀਰ ਹੋ ਜਾਂਦਾ ਤਾਂ ਆਹ ਰਿਐਲਿਟੀ ਜ਼ਿੰਦਗੀ ਆਪਣੇ ਆਪ ਅਮੀਰ ਹੋ ਜਾਂਦੀ ਆ। ਇਹੀ ਸੀ ਕੀਪੂ ਰਾਜ ਦੀ ਮਨ ਦੀ ਅਮੀਰੀ ਦਾ ਰਾਜ਼। ਸੋ ਜਿਹੜੇ ਧਿਆਨ ਨਾਲ ਵੀਡੀਓ ਨੂੰ ਸਮਝ ਲੈਣਗੇ, ਉਹ ਬਹੁਤ ਅੱਗੇ ਜਾ ਵੜਨਗੇ, ਉਹਨਾਂ ਦੀ ਸੋਚ ਵੀ ਬਦਲ ਸਕਦੀ ਆ। ਦੁਬਾਰਾ ਰਿਪੀਟਡ ਦੇਖ ਲਿਓ।